ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਹੋ ਸਕਦਾ ਹੈ ਕਿ ਅੱਜ ਤੋਂ 8 ਕੁ ਦਿਨਾਂ ਬਾਅਦ ਐਮਪੀ KanganaRanaut ਦੀ ਗ੍ਰਿਫਤਾਰੀ ਹੋ ਜਾਵੇ, ਪਰ ਇਹ ਹੋ ਸਕਦਾ ਹੈ, ਇਹ ਪੱਕਾ ਨਹੀਂ ਹੈ। ਪਰ ਜੇਕਰ KanganaRanaut ਨੇ ਇੱਕ ਛੋਟੀ ਜਿਹੀ ਗਲਤੀ ਕੀਤੀ ਤਾਂ ਇਹ ਗੱਲ ਸੱਚ ਵੀ ਸਾਬਤ ਹੋ ਸਕਦੀ ਹੈ। ਜੀ ਹਾਂ, BathindaCourt ਨੇ ਅੱਜ ਬੜੀ ਸਖਤ ਟਿੱਪਣੀ ਕੀਤੀ ਹੈ। ਉਹਨਾਂ ਦੇ ਵਕੀਲ ਵੱਲੋਂ ਜੋ ਅਪੀਲ ਪਾਈ ਗਈ ਸੀ ਕਿ KanganaRanaut ਕੋਰਟ ਦੇ ਵਿੱਚ ਨਿੱਜੀ ਤੌਰ ਤੇ ਹਾਜ਼ਰ ਨਹੀਂ ਹੋ ਸਕਦੇ, ਇਸ ਕਰਕੇ ਉਹਨਾਂ ਨੂੰ ਪੇਸ਼ੀ ਤੋਂ ਛੋਟ ਦਿੱਤੀ ਜਾਵੇ, ਤਾਂ ਕੋਰਟ ਨੇ ਸਿੱਧੇ ਤੇ ਸਾਫ਼ ਸਪਸ਼ਟ ਸ਼ਬਦਾਂ 'ਚ ਇਹ ਕਹਿ ਦਿੱਤਾ ਕਿ KanganaRanaut ਜੇਕਰ 15 ਜਨਵਰੀ ਨੂੰ BathindaCourt ਦੇ ਵਿੱਚ ਪੇਸ਼ ਨਹੀਂ ਹੁੰਦੀ ਤਾਂ ਉਹਨਾਂ ਦੀ ਗ੍ਰਿਫਤਾਰੀ ਵੀ ਕੀਤੀ ਜਾ ਸਕਦੀ ਹੈ। ਤੁਹਾਨੂੰ ਪਤਾ ਹੈ ਕਿ ਬੇਬੇ ਮਹਿੰਦਰ ਕੌਰ, ਜੋ ਕਿ ਕਿਸਾਨ ਅੰਦੋਲਨ ਦੇ ਦੌਰਾਨ ਟਿਕਰੀ ਬਾਰਡਰ ਤੇ ਕਈ ਦਿਨਾਂ ਤੱਕ ਬੈਠੀ ਰਹੀ, ਬੇਬੇ ਮਹਿੰਦਰ ਕੌਰ ਤੇ ਦਿੱਲੀ ਦੇ ਵਿੱਚ ਜੋ ਔਰਤਾਂ ਦਾ ਪ੍ਰੋਟੈਸਟ ਚੱਲ ਰਿਹਾ ਸੀ CAA ਦੇ ਖਿਲਾਫ, ਉਸ ਨੂੰ ਲੈ ਕੇ KanganaRanaut ਨੇ ਟਵੀਟ ਕੀਤਾ ਸੀ ਤੇ ਕਿਹਾ ਸੀ ਕਿ ਅਜਿਹੀਆਂ ਔਰਤਾਂ 100-100 ਰੁਪਏ ਦੇ ਲਾਲਚ ਦੇ ਵਿੱਚ ਆ ਕੇ ਪ੍ਰੋਟੈਸਟ ਕਰਦੀਆਂ ਨੇ ਤੇ ਅਜਿਹੀਆਂ ਔਰਤਾਂ ਦਾ ਕੋਈ ਦੀਨ ਇਮਾਨ ਨਹੀਂ ਹੁੰਦਾ। KanganaRanaut ਉਸ ਤੋਂ ਬਾਅਦ ਐਮਪੀ ਬਣ ਗਈ, ਕਿਸਾਨ ਅੰਦੋਲਨ ਖਤਮ ਹੋ ਗਿਆ, ਬੇਬੇ ਮਹਿੰਦਰ ਕੌਰ ਤੇ ਉਹਨਾਂ ਦਾ ਪਰਿਵਾਰ ਚੁੱਪ ਕਰਕੇ ਨਹੀਂ ਬੈਠਿਆ ਤੇ ਉਹਨਾਂ ਨੇ ਮਾਣਹਾਨੀ ਦਾ ਕੇਸ BathindaCourt ਦੇ ਵਿੱਚ ਦਾਖਲ ਕਰ ਦਿੱਤਾ ਤੇ ਉਸ ਤੋਂ ਬਾਅਦ KanganaRanaut ਦੀਆਂ ਮੁਸ਼ਕਲਾਂ ਸ਼ੁਰੂ ਹੋ ਗਈਆਂ। ਅਕਤੂਬਰ ਮਹੀਨੇ ਦੇ ਵਿੱਚ KanganaRanaut BathindaCourt ਦੇ ਵਿੱਚ ਨਿੱਜੀ ਤੌਰ ਤੇ ਪੇਸ਼ ਹੋਈ ਸੀ, ਪੂਰੇ ਮੀਡੀਆ ਨੇ ਕਵਰ ਕੀਤਾ ਸੀ ਤੇ ਉਸ ਤੋਂ ਬਾਅਦ KanganaRanaut ਨੇ ਇਹ ਕਹਿ ਕੇ ਛੋਟ ਮੰਗੀ ਹੋਈ ਸੀ ਕਿ ਸੰਸਦ ਦਾ ਸੈਸ਼ਨ ਚੱਲ ਰਿਹਾ, ਇਸ ਕਰਕੇ ਮੈਨੂੰ ਪੇਸ਼ੀ ਤੋਂ ਛੋਟ ਦਿੱਤੀ ਜਾਵੇ, ਤਾਂ ਵੀਡੀਓ ਕਾਨਫਰੈਂਸਿੰਗ ਰਾਹੀਂ ਜਾਂ ਉਹਨਾਂ ਦੇ ਵਕੀਲ ਪੇਸ਼ ਹੋ ਕੇ ਸਾਰੀ ਕਾਰਵਾਈ ਕਰ ਰਹੇ ਸੀ। ਪਰ ਹੁਣ ਕੋਰਟ ਨੇ ਇਹ ਦੇਖਿਆ ਕਿ ਹੁਣ ਉਹਨਾਂ ਕੋਲ ਕੋਈ ਅਜਿਹਾ ਬਹਾਨਾ ਨਹੀਂ ਹੈ ਕਿ ਉਹ ਕੋਰਟ ਦੇ ਵਿੱਚ ਪੇਸ਼ ਨਹੀਂ ਹੋ ਸਕਦੇ। ਇਸ ਕਰਕੇ KanganaRanaut ਨੂੰ ਤਾਕੀਦ ਕੀਤੀ ਗਈ ਉਹਨਾਂ ਦੇ ਵਕੀਲ ਦੇ ਰਾਹੀਂ ਕਿ ਉਹ ਪੇਸ਼ ਹੋਣ 15 ਜਨਵਰੀ ਨੂੰ, ਨਹੀਂ ਤਾਂ ਗ੍ਰਿਫਤਾਰੀ ਦੇ ਲਈ ਤਿਆਰ ਰਹਿਣ। ਉਹਨਾਂ ਦੇ ਵਕੀਲ ਨੇ ਕੋਰਟ ਦੇ ਵਿੱਚ ਕੀ ਕਿਹਾ, ਬੇਬੇ ਮਹਿੰਦਰ ਕੌਰ ਦੇ ਵਕੀਲ ਦੇ ਨਾਲ ਸਾਡੇ ਪੱਤਰਕਾਰ ਨੇ ਗੱਲਬਾਤ ਕੀਤੀ ਹੈ, ਆਓ ਸੁਣਾਈਏ ਕਿ ਆਖਿਰਕਾਰ ਕੋਰਟ ਦੇ ਅੰਦਰ ਹੋਇਆ ਕੀ।
PTC News ਤੇ ਤੁਹਾਡਾ ਸਵਾਗਤ ਹੈ ਤੇ ਸਾਡੇ ਨਾਲ ਇਸ ਵਕਤ ਮਾਤਾ ਮਹਿੰਦਰ ਕੌਰ ਜੀ ਦੇ ਐਡਵੋਕੇਟ ਬੈਨੀਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬੈਨੀਵਾਲ ਸਾਹਿਬ, ਕੀ ਅੱਜ ਨਵਾਂ ਫੈਸਲਾ ਕੀ ਆਇਆ ਹੈਗਾ? ਲਗਾਤਾਰ KanganaRanaut ਵੱਲੋਂ ਐਪਲੀਕੇਸ਼ਨ ਲਗਾਈ ਜਾ ਰਹੀ ਸੀ ਕਿ ਉਹ ਵਿਅਕਤੀ ਤੌਰ ਤੇ ਪੇਸ਼ ਨਹੀਂ ਹੋ ਸਕਦੇ, ਉਹਨਾਂ ਦੀ ਜਿਹੜੀ ਵੀਡੀਓ ਕਾਨਫਰੈਂਸਿੰਗ ਰਾਹੀਂ ਹਾਜ਼ਰੀ ਪ੍ਰਵਾਨ ਕੀਤੀ ਜਾਵੇ, ਇਸ ਤਰ੍ਹਾਂ ਦੀ ਉਹਨਾਂ ਨੇ ਐਪਲੀਕੇਸ਼ਨ ਲਗਾਈ ਸੀ, ਉਸ ਤੇ ਕੀ ਅੱਜ ਫੈਸਲਾ ਆਇਆ ਹੈਗਾ ਜੀ?
KanganaRanaut ਨੇ ਜੀ ਇਸ ਕੇਸ ਦੇ ਵਿੱਚ ਪਹਿਲਾਂ ਤਿੰਨ ਵਾਰ ਪਹਿਲਾਂ ਹਾਜ਼ਰੀ ਮਾਫੀ ਦੀ ਐਪਲੀਕੇਸ਼ਨ ਲਗਾਈ ਸੀ, ਉਹਨਾਂ ਦੇ ਵਕੀਲ ਸਾਹਿਬਾਨਾਂ ਵੱਲੋਂ ਲਗਾਈ ਗਈ ਸੀ। ਉਸ ਸਮੇਂ ਜਿਹੜਾ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਸੀ, ਜਿਹਦਾ ਕਰਕੇ ਅਸੀਂ ਚਲੋ ਉਸ ਚੀਜ਼ ਨੂੰ ਮੰਨਦੇ ਹਾਂ ਕਿਉਂਕਿ ਕੰਗਨਾ ਐਮਪੀ ਨੇਗੇ ਤੇ ਲੋਕ ਸਭਾ ਦਾ ਸੈਸ਼ਨ ਹੋਣ ਕਰਕੇ ਅਸੀਂ ਵੀ ਐਪਲੀਕੇਸ਼ਨ ਤੇ ਜ਼ਿਆਦਾ ਇਤਰਾਜ਼ ਨਹੀਂ ਪ੍ਰਗਟ ਕੀਤਾ। ਪਰ ਜਿਹੜੀ ਇਸ ਵਾਰ ਐਪਲੀਕੇਸ਼ਨ ਕੱਲ੍ਹ ਦੀ ਤਾਰੀਖ ਤੇ ਉਹਨਾਂ ਨੇ ਫਾਈਲ ਕੀਤੀ ਸੀ ਕੋਰਟ ਦੇ ਵਿੱਚ, ਉਹਦੇ ਵਿੱਚ ਹੁਣ ਸੈਸ਼ਨ ਦਾ ਸਮਾਂ ਲੰਘ ਚੁੱਕਿਆ ਤੇ ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਵੀ ਉਹ ਕਿਸੇ ਆਪਦੇ ਅਫੀਸ਼ੀਅਲ ਵਰਕ ਕਰਕੇ ਕੋਰਟ ਦੇ ਵਿੱਚ ਅਪੀਅਰ ਨਹੀਂ ਹੋ ਸਕਦੇ। ਤਾਂ ਉਹਦੇ ਸੰਬੰਧ 'ਚ ਅਸੀਂ ਰਿਟਨ ਐਪਲੀਕੇਸ਼ਨ ਦਿੱਤੀ ਸੀ, ਜੋ ਇਹਨਾਂ ਦੀ ਐਪਲੀਕੇਸ਼ਨ ਦਾ ਰਿਪਲਾਈ ਸੀਗਾ। ਅਸੀਂ ਕੋਰਟ ਨੂੰ ਇਹ ਕਿਹਾ ਸੀ ਵੀ ਇਹਨਾਂ ਨੇ ਕੋਈ ਆਪਦਾ ਪ੍ਰੂਫ ਨਹੀਂ ਲਾਇਆ ਹੈਗਾ, ਕੋਈ ਅਫੀਸ਼ੀਅਲ ਕੀ ਵਰਕ ਹੈਗਾ, ਕਿੱਥੇ ਗਏ ਨੇ, ਕੋਈ ਮੈਂਸ਼ਨ ਨਹੀਂ ਕੀਤਾ, ਤਾਂ ਕਰਕੇ ਵੀ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਹੈਗੀ ਫਾਲਸ ਐਂਡ ਵੇਗ ਹੈਗੀ। ਇਸ ਕਰਕੇ ਇਹਨਾਂ ਦੀ ਐਪਲੀਕੇਸ਼ਨ ਹੈਗੀ ਜਿਹੜੀ ਐਗਜ਼ੈਂਪਸ਼ਨ ਦੀ ਅੱਜ ਦੇ ਦਿਨ ਦੀ, ਉਹ ਜਿਹੜੀ ਇਹਨਾਂ ਦੀ ਖਾਰਜ ਕੀਤੀ ਜਾਵੇ, ਇਹਨਾਂ ਦੇ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਜਾਣ ਜ਼ਮਾਨਤ ਖਾਰਜ ਕਰਕੇ। ਕੋਰਟ ਨੇ ਉਹ ਸਾਡੀ ਐਪਲੀਕੇਸ਼ਨ ਨੂੰ ਪਾਰਟਲੀ ਅਲਾਉ ਕੀਤਾ ਤੇ ਕੋਰਟ ਨੇ ਇਹਨਾਂ ਦੇ ਜਿਹੜੀ ਐਪਲੀਕੇਸ਼ਨ ਹੈ ਉਹ ਇਨਕਾਰ ਕਰਤਾ ਤੇ ਇਹਨਾਂ ਦੇ ਵਕੀਲ ਸਾਹਿਬ ਨੂੰ ਹਦਾਇਤ ਦਿੱਤੀ ਹੈ ਵੀ ਉਹ ਕੰਗਣਾ ਨੂੰ ਨੈਕਸਟ ਡੇਟ ਤੇ 15 ਤਰੀਕ ਨੂੰ ਹਰ ਹਾਲਤ 'ਚ ਪੇਸ਼ ਕਰਨ ਤੇ ਪੇਸ਼ ਨਾ ਹੋਣ ਦੀ ਸੂਰਤ ਵਿੱਚ ਇਹਨਾਂ ਦੇ ਜਿਹੜੇ ਗ੍ਰਿਫਤਾਰੀ ਵਾਰੰਟ ਜਾਰੀ ਹੋਣਗੇ ਤੇ ਜ਼ਮਾਨਤ ਇਹਨਾਂ ਦੀ ਖਾਰਜ ਹੋ ਜੂਗੀ।
ਇਹ ਨੈਕਸਟ ਡੇਟ ਹੁਣ 15 ਜਨਵਰੀ ਪਾਈ ਗਈ ਹੈਗੀ ਹੈ ਜੀ।
ਜੀ, ਨੈਕਸਟ ਡੇਟ ਹੈ ਜਿਹੜੀ 15 ਜਨਵਰੀ ਹੈ, ਉਹਦੇ ਉੱਤੇ ਇਹਦਾ ਪੇਸ਼ ਹੋਣਾ ਯਕੀਨੀ ਬਣਾਇਆ ਗਿਆ ਜੀ।
ਜੀ, ਬਹੁਤ ਬਹੁਤ ਧੰਨਵਾਦ ਵਕੀਲ ਸਾਹਿਬ। ਇਹ ਸਨ ਸਾਡੇ ਨਾਲ ਵਕੀਲ ਸਾਹਿਬ ਜੋ ਪੂਰੇ ਮਾਮਲੇ।
ਦਰਅਸਲ KanganaRanaut ਆਪਣੇ ਬਚਾਅ ਦੇ ਵਿੱਚ ਬਹੁਤ ਸਾਰੀਆਂ ਦਲੀਲਾਂ ਦਿੰਦੇ ਰਹੇ ਨੇ, ਪਰ ਜੋ ਕੋਰਟ ਦਾ ਕੇਸ ਹੈ ਉਸ ਤੋਂ ਪਿੱਛਾ ਨਹੀਂ ਛੁਡਾ ਸਕੇ। ਤੁਹਾਨੂੰ ਦੱਸ ਦਈਏ ਕਿ KanganaRanaut ਜਦੋਂ ਦਾ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਬਹੁਤ ਸਾਰੇ ਬਿਆਨ ਅਜਿਹੇ ਦਿੱਤੇ ਜੋ ਪੂਰੇ ਭਾਰਤ ਦੇ ਵਿੱਚ, ਖਾਸ ਕਰਕੇ ਕਿਸਾਨਾਂ ਦੇ ਵਿੱਚ ਉਸ ਨੂੰ ਸਹੀ ਨਹੀਂ ਮੰਨਿਆ ਗਿਆ ਤੇ ਬਹੁਤ ਸਾਰੇ ਲੋਕਾਂ ਨੇ ਉਹਨਾਂ ਦਾ ਵਿਰੋਧਤਾ ਵੀ ਕੀਤੀ। KanganaRanaut ਨੂੰ ਇਹ ਬਿਆਨ ਦੇਣ ਤੋਂ ਬਾਅਦ ਕਈ ਵਾਰ ਜਦੋਂ ਉਹ ਹਿਮਾਚਲ ਤੋਂ ਪੰਜਾਬ ਦੇ ਰਸਤੇ ਨਿਕਲੇ ਤਾਂ ਉੱਥੇ ਉਹਨਾਂ ਦਾ ਵਿਰੋਧ ਵੀ ਹੋਇਆ ਤੇ ਹੱਦ ਉਸ ਵੇਲੇ ਹੋ ਗਈ ਜਦੋਂ ਉਹ ਐਮਪੀ ਚੁਣੇ ਜਾ ਚੁੱਕੇ ਸੀ ਤੇ ਚੰਡੀਗੜ੍ਹ ਏਅਰਪੋਰਟ ਤੋਂ ਹੁੰਦੇ ਹੋਏ ਉਹਨਾਂ ਨੇ ਦਿੱਲੀ ਜਾਣਾ ਸੀ, ਪਰ ਸੀਆਈਐਸਐਫ ਦੀ ਕਾਂਸਟੇਬਲ ਕੁਲਵਿੰਦਰ ਕੌਰ ਨੇ ਉਹਨਾਂ ਦੇ ਨਾਲ ਬਹਿਸਬਾਜ਼ੀ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਥੱਪੜ ਤੱਕ ਜੜ ਦਿੱਤਾ ਤੇ ਇਹ ਜੋ ਵੀਡੀਓ ਹੈ ਉਹ ਸਾਰੀ ਗੱਲਬਾਤ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋ ਗਈ ਸੀ ਤੇ ਲੋਕਾਂ ਨੇ ਸਵਾਲ ਚੁੱਕਿਆ ਸੀ ਕਿ ਆਖਿਰਕਾਰ KanganaRanaut ਆਪਣੇ ਬੜਬੋਲੇਪਣ ਤੋਂ ਕਦੋਂ ਹਟਣਗੇ ਤਾਂ ਕਿ ਅਜਿਹੀਆਂ ਘਟਨਾਵਾਂ ਤੋਂ ਉਹ ਬਚ ਸਕਣ। ਹੱਦ ਉਸੇ ਵੇਲੇ ਹੋ ਗਈ ਤੇ ਕੁਲਵਿੰਦਰ ਕੌਰ ਕੈਮਰੇ ਤੇ ਵੀ ਆਈ ਤੇ ਉਸਨੇ ਮੰਨਿਆ ਕਿ ਮੈਂ ਕਿਸਾਨ ਪਰਿਵਾਰ ਤੋਂ ਆ ਤੇ KanganaRanaut ਨੇ ਸਾਡੀਆਂ ਬੀਬੀਆਂ ਨੂੰ 100-100 ਰੁਪਏ ਦੇ ਵਿੱਚ ਵਿਕਣ ਵਾਲੀਆਂ ਕਹਿ ਕੇ ਸਾਡੇ ਸਾਰਿਆਂ ਦਾ ਦਿਲ ਦੁਖਾਇਆ। ਤੇ ਉਸ ਤੋਂ ਬਾਅਦ KanganaRanaut ਨੇ ਹਾਲਾਂਕਿ ਦਿੱਲੀ ਜਾ ਕੇ ਇਹ ਵੀ ਕਿਹਾ ਸੀ ਕਿ ਉਹਨਾਂ ਨੂੰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਖਤਰਾ ਵੀ ਹੈ। BathindaCourt ਦੇ ਵਿੱਚ ਪੇਸ਼ੀ ਤੋਂ ਬਚਣ ਲਈ ਵੀ ਉਹਨਾਂ ਦੇ ਵਕੀਲ ਨੇ ਇਹ ਦਲੀਲ ਦਿੱਤੀ ਸੀ ਕੋਰਟ ਦੇ ਅੰਦਰ ਕਿ ਉਹਨਾਂ ਨੂੰ ਪੇਸ਼ੀ ਤੋਂ ਛੋੜ ਦਿੱਤੀ ਜਾਵੇ ਕਿਉਂਕਿ ਉਸ ਇਲਾਕੇ ਦੇ ਵਿੱਚ KanganaRanaut ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਪਰ ਕੋਰਟ ਨੇ ਇਹ ਗੱਲ ਖਾਰਿਜ ਕਰ ਦਿੱਤੀ ਸੀ ਤੇ ਕਿਹਾ ਸੀ ਕਿ ਤੁਸੀਂ ਕਾਨੂੰਨ ਦੀ ਪਾਲਣਾ ਕਰੋ ਤੇ ਜੋ ਵੀ ਕੇਸ ਚੱਲ ਰਿਹਾ, ਜੋ ਵੀ ਟ੍ਰਾਇਲ ਚੱਲ ਰਿਹਾ, ਤੁਹਾਨੂੰ ਕੋਰਟ ਦੇ ਵਿੱਚ ਪੇਸ਼ ਹੋਣਾ ਹੀ ਪਏਗਾ।